ਅੱਗੇ ਲਾਂਡਰਾ ਰੋਡ ਤੱਕ ਜੀ ਆਹੀ ਪਾਣੀ ਮਾਰ ਕਰਦਾ, ਛੱਜੂ ਮਾਜਰਾ, ਸੰਤੇ ਮਾਜਰਾ, ਖੁੰਨੀ ਮਾਜਰਾ।
ਜਿਹੜਾ ਸਟਾਰਮ ਵਾਟਰ ਪਾਈਪ ਲੱਗੀ ਸੀ ਪਾਉਣ, ਅੱਗੇ ਜਿਹੜਾ ਪਿੰਡ ਇੱਕ ਆ ਜਾਂਦਾ ਆਪਣਾ ਤੁਹਾਡੇ ਬਰਿਆਲੀ ਕਿਹੜਾ ਪਿੰਡ ਹੈ?
ਸਰ, ਸਟ੍ਰੋਮ ਵਾਈਟ ਉਹ ਤਾਂ ਕੱਲ ਠੀਕ ਹੈ, ਲੇਕਿਨ ਇਹ ਇੰਨੀ ਕੁ ਤਾਦਾਦ 'ਚ ਹੈ ਕਿ ਆਪਾਂ ਆਹ ਦੇਖੀਏ ਨਾ, ਉਹ ਸਾਹਮਣੇ ਸਾਰੇ ਫਲੈਟਾਂ 'ਚ ਮਤਲਬ ਫਸਟ ਫਲੋਰ ਨੀਚੇ ਭਰ ਜਾਂਦਾ ਜੀ, 5-5 ਫੁੱਟ, 6-6 ਫੁੱਟ
ਹਾਂ ਹਾਂ,
ਉਹ ਤਾਂ ਨੀਵੇਂ ਆ, ਵਾਕਈ ਨੀਵੇਂ ਆ।
ਪਾਣੀ ਹੈ। ਸਰ, ਉਹ ਵੈਸੇ ਹੀ ਗਿਰ ਸਕਦੇ ਆ ਜੀ, ਇਹ ਵੈਸੇ ਹੀ ਗਿਰ ਸਕਦੇ ਆ ਜੀ।
ਦੱਸੋ ਯਾਰ,
ਅਸੀਂ ਨਾ ਹੁਣ ਪਿੱਛੇ ਜੇ ਇਹਦੇ ਪਰ ਨਾਲ ਨਾਲ ਅਸੀਂ ਸੀਮਿੰਟ ਦੀਆਂ ਬੋਰੀਆਂ ਲਵਾਤੀਆਂ ਸੀ।
ਆਹ ਨੂੰ ਈਓ ਸਾਹਿਬ ਨੂੰ ਆਉਣ ਦਿਓ, ਈਓ ਸਾਹਿਬ ਨੂੰ ਆਉਣ ਦਿਓ।
ਹਾਂ, ਆਜੋ ਯਾਰ।
ਇਹੋ ਸਾਹਿਬ, ਤੁਹਾਡੇ ਨਾਲੋਂ ਪਹਿਲਾਂ ਨਾ ਇਹਦੇ ਪਰ ਅਸੀਂ ਬੋਰੀਆਂ ਲਾ ਕੇ ਆ ਜਿਹੜੇ ਫਲੈਟ ਬਚਾਏ ਹੋਏ ਆ।
ਦੱਸੋ ਦੱਸੋ।
ਇਹ ਕਦੇ ਵੀ ਕੋਈ ਵੀ ਮਿਸਹੈਪਨਿੰਗ ਹੋ ਸਕਦੀ ਹੈ ਜੀ।
ਹਾਂ ਹਾਂ ਹਾਂ,
ਡਿਜ਼ਾਸਟਰਸ ਹੋ ਸਕਦਾ ਜੀ ਇਹ।
ਐਕਚੁਅਲ ਦੇ ਵਿੱਚ ਤਰੇੜਾਂ ਆ ਚੁੱਕੀਆਂ ਜੀ, ਸਾਡੇ ਘਰ ਹੀ ਹੈ ਜੀ ਇਹ,
ਨਹੀਂ, ਤੁਸੀਂ ਵੀ ਦੱਸੋ ਕੀ ਪਲਾਨਿੰਗ ਕੀ ਮਸਲਾ
ਨੀਵਾਂ ਹੀ ਬੜਾ ਹੈ।
ਤਰੇੜਾਂ ਆ ਚੁੱਕੀਆਂ
ਸਰ,
ਕੀ ਸਫਾਈ ਕਰਾਈ ਹੈ,
ਇਹਨਾਂ ਦੀਆਂ ਜੀ।
ਅਸੀਂ ਤਾਂ ਇਹ ਕਹਿੰਦੇ ਕਿ ਆਪਾਂ ਆਹ ਜਿਹੜਾ ਪਾਣੀ ਇੱਧਰ ਜਾਂਦਾ, ਇਹਨੂੰ ਅੱਗੇ ਕੱਢੀਏ ਨਾ ਜੀ, ਇੱਧਰ ਹੋ ਕੇ ਫਿਰ ਵੀ ਤਾਂ ਇਹ ਅੱਗੇ ਆਪਣੇ ਉਹਦੇ ਇਹੀ ਪਾਣੀ ਲਾਂਡਰਾ ਰੋਡ ਤੱਕ, ਖੂਨੀ ਮਾਜਰਾ, ਸੰਤੇ ਮਾਜਰਾ, ਵਾਰਡ ਨੰਬਰ 12, 13, 14, 15, 16, ਸਾਰਾ 17 ਤੱਕ ਇਹ ਆਹੀ ਪਾਣੀ ਮਾਰ ਕਰਦਾ ਜੀ।
ਕੀ ਕਰੀਏ? ਠੀਕ ਹੈ, ਠੀਕ ਹੈ। 17 ਸਟਾਰਮ ਆਪਾਂ ਜਿਹੜਾ ਨੀਚੇ ਚੌਂਕ ਸਟਾਰਮ ਪਾਉਣ ਲੱਗੇ ਸੀ ਆਪਾਂ, ਜਿਹੜਾ ਅੱਗੇ ਥੋੜਾ ਰੁਕ ਗਿਆ ਸਾਡਾ ਕੰਮ, ਉਹ ਉਹਨੂੰ ਕੰਮ ਨਹੀਂ ਕਰੂਗਾ ਸੈੱਟ?
ਹਾਂਜੀ ਸਰ, ਉਹ ਇੱਧਰੋਂ ਫਿਰ ਜੇ ਇੱਧਰ ਸੁਸਾਇਟੀ ਚ ਨੂੰ ਹੋ ਕੇ ਨਾ ਨਾ ਜਾਵੇ ਜੀ।
ਨਹੀਂ ਨਹੀਂ, ਉਹ ਤਾਂ ਠੀਕ ਹੈ, ਰਸਤਾ ਅਲਾਈਨਮੈਂਟ ਚੇਂਜ ਹੋ ਜੂ, ਚਲੋ ਖੁੱਲ੍ਹ ਪਰ ਉਹ ਸਟਾਰਮ ਲਈ ਅੱਗੇ ਜਿਹੜਾ ਪਿੰਡ ਆਉਂਦਾ ਲਿਮਟ ਦੇ ਵਿੱਚ ਇਹ ਤਾਂ ਹਾਈਵੇ ਵਾਲੇ ਸਰ,
ਹਾਂਜੀ ਹਾਂ, ਸਰ, ਇਹ ਨਾ ਬਣਿਆ ਹੋਇਆ ਜੀ, ਇਹ ਇਹਨਾਂ ਤੋਂ ਪਰਮਿਸ਼ਨ ਲੈਣੀ ਪੈਣੀ ਹੈ ਜੀ।
ਇਹ ਹਾਈਵੇ ਦੀ ਹੈ।
ਹਾਈਵੇ ਵਾਲੇ ਦਾ।
ਉਹਦੇ ਵਿੱਚ ਦਿੱਕਤ ਆ ਰਹੀ ਹੈ ਜੀ।
ਅੱਛਾ ਅੱਛਾ,
ਉਹ ਪਤਾ ਨਹੀਂ ਜੀ, ਉਹ ਦੱਸਣਗੇ ਇੰਜੀਨੀਅਰ ਸਾਹਿਬ।
ਉਹ ਮਤਲਬ ਗੰਦਾ ਪਾਣੀ ਨਹੀਂ ਪਾਉਣ ਦਿੰਦੇ ਬੇਸਿਕਲੀ, ਤੇ ਇਹ ਹੁੰਦਾ ਮੈਂ ਇਹਨਾਂ ਦਾ ਗੰਦਾ ਪਾਣੀ ਨਾ ਵਿੱਚ ਜਾਵੇ ਇਹਦੇ ਸੀਵਰੇਜ ਦਾ ਪਾਣੀ ਵਿੱਚ।
ਹਾਂਜੀ ਸਰ, ਪਾਣੀ ਬਰਸਾਤ ਵਾਲਾ ਹੈ ਜੀ ਇਹ।
ਬਰਸਾਤ ਵਾਲਾ ਪਾਣੀ ਵੀ ਇਹਦੇ 'ਚ ਹੀ ਜਾਂਦਾ ਜੀ, ਬਾਅਦ ਚ
ਬਰਸਾਤ ਵਾਲਾ ਇਹ
ਆ ਪਿੱਛੇ ਨਾ ਬਾਈ ਉਰੇ ਸਕੂਲ
ਕਿੱਥੇ ਕੱਢਣਾ ਜੀ
ਦੇਖੋ, 50%
ਵਾਲਿਆਂ ਨੇ ਜੀ ਥੋੜੀ ਜਿਹੀ ਪਹਿਲਾਂ
ਔਰ ਉਹ ਸੁਸਾਇਟੀ
ਹੱਲ।
ਪੋਲੀ ਪਾਈ ਵੀ ਸੀ, ਉਹ ਇੱਧਰ ਕ੍ਰਾਸ ਕਰਦੇ ਤੇ ਉਹਨੂੰ।
ਦੇ ਵਿੱਚ ਨੂੰ ਹੋ ਕੇ ਜਾਂਦਾ ਫਿਰ, ਜਾਂਦਾ ਸੁਸਾਇਟੀ 'ਚ ਹੋ ਕੇ।
ਹਾਂ, ਮੈਂ ਉਹੀ ਕਹਿਣਾ, ਉਹ ਇਹ ਕਰਦੇ ਨਹੀਂ ਹੈਗੇ
ਨਹੀਂ ਨਹੀਂ, ਕਰਨਗੇ ਇਹ।
ਕਰਵਾ ਲਓ ਮਤਾ ਜਿਵੇਂ ਬਾਤ ਕਰਾਉਣਾ, ਕੋਈ ਗੱਲ ਨਹੀਂ, ਪਲੈਨਿੰਗ
ਨਹੀਂ ਨਹੀਂ, ਇਹ ਰਾਜੀ ਆਪਾਂ ਕਰਾਉਂਦੇ ਹਾਂ। ਇਹ ਤਾਂ ਵੈਰੀ ਇਹ ਤਾਂ ਤੁਹਾਡਾ ਮਸਲਾ ਹੀ ਹੱਲ ਹੋ ਜਾਊਗਾ।
ਸਰ। ਬਸ ਬਸ ਪਾਣੀ ਸਰ ਅੱਗੇ ਜਾਵੇ ਨਾ ਜੀ, ਨਾਲੇ ਰਾਹੀਂ
ਪਰ
ਅੱਗੇ ਅੱਗੇ ਨਿਕਾਸੀ ਦਾ
ਜਾਵੇ
ਆਰਸੀਸੀ ਬਾਹਰ ਹੀ ਹੱਲ ਨਹੀਂ ਹੈ, ਉਧਰ ਜੇ ਪਾਣੀ ਇਕੱਠਾ ਹੋਏਗਾ ਉਹ
ਤਰੀਕਾ ਹੋ ਸਕਦਾ।
ਸਰ। ਹਾਂ, ਬਿਲਕੁਲ ਹੋ ਸਕਦਾ ਸਰ, ਅੱਧਾ ਸ਼ਹਿਰ ਬਚ ਜੂਗਾ ਜੀ।
ਕਿੱਦਾਂ ਕੱਢਣਾ ਅੰਦਰ?
ਠੀਕ।
ਅੱਗੇ ਕਿਸ ਤਰ੍ਹਾਂ ਹੋਊਗਾ ਇਹ?
ਸਰ, ਅੱਗੇ ਆ ਨਿਕਲ ਰਿਹਾ ਜੀ ਰੋਡ ਅੱਗੇ, ਉਹਦੇ ਬਾਅਦ ਨਿੱਜਰ ਰੋਡ ਤੋਂ ਅਗਲਾ ਕਨੈਕਟ, ਨਿੱਜਰ ਰੋਡ ਤੇ ਵੱਡੇ ਪੈਪ ਪਾਏ ਹੋਏ ਆ ਜੀ ਆ ਹੁਣ।
ਤਾਂ ਮੰਨ ਲਓ ਆਪਾਂ ਕਰਾ ਲਾਂਗੇ, ਅੱਗੇ ਪਾਣੀ ਕਿੱਥੋਂ ਕੱਢਾਂਗੇ?
ਸਟਰੋਂਗ ਵਾਟਰ, ਸਟਰੋਂਗ ਵਾਲੇ।
ਅਸਲੀ ਦੱਸ ਜਿਹੜਾ
ਕਪੈਸਿਟੀ ਹੈਗੀ ਹੈ।
ਹਾਂ, ਉਹ ਉੱਥੇ ਹੈਗੀ ਜੀ ਪੂਰੀ ਕਪੈਸਿਟੀ ਹੈ।
ਨਹੀਂ, ਤੁਹਾਡਾ ਬਰਿਆਲੀ ਤੋਂ ਅੱਗੇ ਕਿਹੜਾ ਪਿੰਡ ਰੋਕਦਾ ਅੱਗੇ?
ਹਾਂਜੀ ਹਾਂ ਸਰ, ਅੱਗੇ ਉੱਥੇ
ਉਹ ਮਤਾ ਪਾ ਕੇ ਕਰਨਾ, ਮਤਾ ਪਵਾ ਕੇ
ਗਮਾਡਾ ਦਾ ਜਿਹੜਾ ਹੈਗਾ ਉਹਦੇ 'ਚ ਕਿਵੇਂ ਜੋੜਨਾ ਆਪਾਂ ਉਹਦੀ ਗੱਲ ਕਰੀਏ।
ਉਹਦੇ ਹੁਣ ਅੱਗੇ ਜਿੱਥੇ ਜਿਹੜਾ ਪੈਪ ਪਾਇਆ ਹੋਇਆ, ਅੱਗੇ ਗਮਾਡਾ ਵਾਲਿਆਂ ਨੇ ਰੋਕਿਆ ਹੋਇਆ ਜੀ। ਉਹਨਾਂ ਦਾ ਇੱਕ 200 ਫੁੱਟ ਰੋਡ ਜਾ ਰਿਹਾ, ਉਹਦੇ ਵਿੱਚ ਪੈਪ ਕਨੈਕਟ ਹੋਣਾ ਹੈ। ਪਹਿਲਾਂ ਤਾਂ ਅੱਗੇ ਪਿੰਡ ਬਰਿਆਲੀ ਪੈਂਦਾ, ਉਹ ਮੋਹਾਲੀ ਦੇ ਵਿੱਚ ਪੈ ਜਾਂਦਾ। ਉਹ ਅੱਗੇ ਨਦੀ ਹੈ ਜੀ ਪੁਰਾਣੀ ਬਰਿਆਲੀ ਦੀ, ਉਹ ਉਹਨਾਂ ਨੇ ਆਬਜੈਕਸ਼ਨ ਲਾਤਾ ਕਿ ਜੀ ਅਸੀਂ ਇੱਥੇ ਪਾਣ ਨਹੀਂ ਦੇਣਾ।
ਉਹ ਬਰਿਆਲੀ ਵਾਲਿਆਂ ਨਾਲ ਮੇਰੀ ਗੱਲ ਹੋ ਰਹੀ ਹੈ, ਉਹ ਮਿਲ
ਹਾਂਜੀ ਹਾਂ, ਕਿਉਂਕਿ
ਉਹ ਰਾਜੀ ਹੋਣ ਤਾਂ ਵਧੀਆ ਸਰ।
ਜੂਗਾ, ਉਹ ਮਿਲ ਜੂ,
ਕੀ ਕਹਿੰਦੇ ਆ ਉਹ?
ਜਾਣਾ ਤਾਂ ਨਦੀ 'ਚ ਹੈ ਜੀ।
ਉਹ ਮਿਲ ਜੂਗਾ।
ਬਸ ਠੀਕ
ਹੋ ਜਾਏਗਾ
ਉਹ ਤੁਹਾਡਾ ਵੀ ਉਧਰ ਹੀ ਛਿੱਬਰ ਸਾਹਿਬ, ਉਹਦੇ 'ਚ ਹੀ ਜਾਣਾ ਬਰਿਆਲੀ ਥਾਣੀ ਪਾਣੀ।
ਆਪਾਂ ਬੜੀ
ਹਾਂ, ਬਸ ਉਹ ਕਰੋ,
ਸੇਮ ਹੀ ਮਸਲਾ ਸਾਡਾ ਜੀ।
ਆਹ ਦੱਸੋ ਤੁਸੀਂ, ਆਹ ਤੁਹਾਡਾ ਹੱਲ ਹੋ ਜੂ ਇੰਨੇ ਨਾ
ਆਹੀ ਸੇਮ ਸੇਮ ਹੋ ਜਾਣਾ ਜੀ ਉਹਦੇ ਨਾਲ। ਇਹਦੇ ਵਿੱਚ ਇੱਥੇ ਇੱਕ ਦੀਵਾਰ ਹੋ ਜਾਵੇ ਸਰ।
ਮਸਲਾ ਹੱਲ ਹੋ ਜੂ ਸਾਡਾ ਉਹਦੇ ਨਾਲ।
ਪਰ ਜਿਹੜਾ ਬਰਸਾਤ ਦਾ ਅੰਦਰ ਇਕੱਠਾ ਹੋਏਗਾ, ਉਹਦੀ ਨਿਕਾਸੀ ਵੀ ਤਾਂ ਚਾਹੀਦੀ ਹੈ।
ਇੱਕ ਮਿੰਟ, ਇੱਥੇ ਸਰ ਦੀਵਾਰ ਹੋ ਜਾਵੇ ਆਰਸੀਸੀ ਦੀ, ਪਾਣੀ ਜਿਹੜਾ ਹੈਗਾ ਸਿੱਧਾ ਨਿੱਜਰ ਰੋਡ ਤੋਂ ਹੋ ਕੇ ਅੱਗੇ ਨਿਕਲੇ ਜੀ।
ਕਹਿੰਦੇ ਜਿਹੜਾ ਆਪਾਂ ਸਟਾਰਮ ਪਾਇਆ ਉਹਦੇ ਚਲਾ ਜਾਵੇ, ਮੁੱਕਦੀ ਗੱਲ।
ਹਾਂ, ਉਹਦੇ 'ਚ ਜਾਵੇ ਸਿੱਧਾ। ਇਹ ਹੁਣ ਕੀ ਕੀਤਾ ਹੋਇਆ, ਅੱਗੇ ਫਲੈਟਾਂ 'ਚ ਨੂੰ ਹੋ ਕੇ ਫਲੈਟਾਂ ਦਾ ਜਿਹੜਾ ਸੀਵਰੇਜ ਆ ਉਹਦੇ ਵਿੱਚ ਹੀ ਜਾਂਦਾ, ਫਿਰ ਸੀਵਰੇਜ ਬਲੌਕ ਹੋ ਜਾਂਦਾ ਹੈ, ਫਿਰ ਬੜੀ ਦਿੱਕਤ ਆਉਂਦੀ ਹੈ ਜੀ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਸੀਵਰੇਜ ਤਾਂ ਚੱਲ ਨਹੀਂ ਸਕਦਾ
ਹਾਂ, ਇੰਨਾ
ਵਿੱਚੋਂ 12 ਕਨਾਲਾਂ ਖਾਲੀ ਪਈਆਂ ਨੇ, ਨਾਲ 8-10 ਕਨਾਲਾਂ ਜਿਹੜੀਆਂ ਨੇ ਇਹਨਾਂ ਨੇ ਹਸਬੈਂਡਰੀ ਨੂੰ ਪਹਿਲਾਂ ਹੀ ਦਿੱਤੀਆਂ ਹੋਈਆਂ ਪਿੱਗ ਫਾਰਮ ਲਈ।
ਠੀਕ ਹੈ।
ਉਹ ਬੇਸਿਕਲੀ ਕੀ ਸੀਗਾ, ਜਿਵੇਂ ਆਹ ਜਗ੍ਹਾ ਸੀ, ਆਹ ਪਿੱਗ ਫਾਰਮ ਨੂੰ ਦੇਤੀ।
ਹੂੰ ਹੂੰ ਠੀਕ ਹੈ।
ਬੇਸਿਕਲੀ ਫਿਜ਼ੀਕਲੀ ਉਹਨਾਂ ਦੀ ਆਹ ਸੀ, ਬਟ ਉਹ ਹਿੱਸਿਆਂ 'ਚ ਰਜਿਸਟਰੀ ਹੋਈ ਵੀ ਹੈ, ਕੋਈ ਤਕਸੀਮ ਨਹੀਂ ਹੈ।
ਅੱਛਾ।
ਮਤਲਬ ਸਮਝ ਗਏ ਨਾ ਜੀ ਕਿ ਆਹ ਨੰਬਰ ਨਹੀਂ ਪਏ ਵੇ ਦੋਨਾਂ ਦੀ ਰਜਿਸਟਰੀ 'ਚ। ਸਾਨੂੰ ਸਾਡਾ ਗ੍ਰਿਡ ਇੱਧਰੋਂ ਹੀ, ਮੈਂ ਇੱਧਰੋਂ ਕਰ ਲੂੰਗਾ, ਆਹ ਵਾਲੀ ਸੜਕ ਤੇ
ਜਿੱਧਰ ਮਰਜ਼ੀ ਹੋ ਪਾਇਆ ਹੋਇਆ ਜੀ,
ਆਪਾਂ ਮਤਾ ਜੀ ਕੋਈ ਨਾ ਕੋਈ ਪਾਸ ਕੀਤਾ ਹੀ ਹੋਊਗਾ। ਠੀਕ
ਸਾਰਾ ਕੁਝ ਕਲੀਅਰ ਕਰ ਦੂੰਗਾ।
ਸਭ ਕੁਝ ਕਲੀਅਰ ਹੈ ਜੀ।
ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੇ ਉੱਪਰ ਕਿਤੇ ਇੱਕ
एक रिक्वेस्ट आपसे बीड़ जी।
5 ਮਿੰਟ ਰੁਕ ਜਾਓ, 5 ਮਿੰਟ।
ਮਿੰਟ ਰੁਕ ਛੋਟੇ, ਇੱਕ ਮਿੰਟ ਰੁਕ ਜਾ, ਬਾਤ ਕਰਨੇ ਦੇ।
ਹਾਂ, ਕਰ ਲਈ।
ਸਭ ਮੇਨ ਹੈ ਨਾ ਜੀ, ਬਾਰ-ਬਾਰ ਫਾਈਲ ਤੇ ਆਬਜੈਕਸ਼ਨ ਲੱਗਦੀ ਹੈ, ਬਾਰ-ਬਾਰ ਇਹਨਾਂ ਕੋਲ ਆਂਦੀ ਹੈ, ਇਹ ਬਾਰ-ਬਾਰ ਰਿਕਵਰ ਕਰਦੇ ਆ।
ਹਾਂ, ਠੀਕ ਹੈ, ਠੀਕ ਹੈ। ਹਾਂ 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 ਠੀਕ ਹੈ, ਠੀਕ ਹੈ,
ਤੁਹਾਡੇ ਡਾਇਰੈਕਟਰ ਜਿਹੜੇ ਲੋਕਲ ਬਾਡੀਜ਼ ਨੇ, ਉਹਨਾਂ ਵੱਲੋਂ ਲੈਟਰ ਆ ਗਈ ਜੀ।
ਠੀਕ ਹੈ।
ਉਹ ਮੈਂ ਤੁਹਾਨੂੰ WhatsApp ਵੀ ਕਰਤੀ, ਹੁਣ ਫੇਰ ਕਰ ਦਿੰਦਾ।
ਜ਼ਰੂਰ ਜ਼ਰੂਰ ਜ਼ਰੂਰ। ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਪਾਂ ਕੁਝ ਨਹੀਂ ਕਰਨਾ, ਤੁਸੀਂ ਸਾਨੂੰ ਡਿਮਾਂਡ ਰੇਜ਼ ਕਰਨੀ ਹੈ। ਪੇਮੈਂਟ ਮੇਰੇ ਕੋਲ 4.5 5 ਕਰੋੜ ਰੁਪਏ ਆ ਗਏ।
ਠੀਕ ਹੈ,
ਆਪਣਾ BOD ਚ ਏਜੰਡਾ ਲੱਗਿਆ ਸੀ ਪਰਸੋਂ, ਮੈਂ ਪੇਮੈਂਟ ਲਿਆ ਤੇ ਨੈਕਸਟ ਵੀਕ ਆਪਾਂ ਜੇ ਉਹ ਪੇਮੈਂਟ ਕਰ ਦੋਗੇ, I will ਸ਼ੋਰ ਕਿ ਸਰ ਅਗਲੇ ਗਰਮੀ ਤੋਂ ਪਹਿਲਾਂ
ਠੀਕ ਹੈ, ਠੀਕ ਹੈ। ਕਰ ਲੈਂਦੇ ਪੱਕਾ। ਠੀਕ ਹੈ, ਚਲੋ
ਸਰ,
ਗ੍ਰਿਡ ਇੱਕ
ਡਨ, ਹੋ
ਬਹੁਤ ਲੋੜ ਹੈ ਜੀ ਗ੍ਰਿਡ ਦੀ।
ਰਡਿਆਲੇ ਦੀ, ਇੱਕ ਇਹਦੀ।
ਜਾਊਗਾ। ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਹਾਊਸ ਨੇ ਮਤਾ ਵਗੈਰਾ ਪਾਸ ਕੀਤਾ ਸੀ, ਠੀਕ ਹੈ।
ਸਰ, ਬਹੁਤ ਟਾਈਮ ਤੋਂ ਲਟਕ ਰਿਹਾ ਗ੍ਰਿਡ ਵਾਲਾ ਮਸਲਾ ਜੀ।
ਕਰਾ ਦਾਂਗੇ, ਕੰਡੇ ਲਵਾ
ਹਾਂ,
ਠੀਕ ਹੈ,
ਦਾਂਗੇ, ਕੰਡੇ ਲਵਾ ਦਾਂਗੇ।
ਬਟ
ਰਾਓ ਸਾਹਿਬ ਨਾਲ ਗੱਲ ਕਰਕੇ ਪੱਕਾ ਕਰ ਲੈਣਾ ਸਰ,
ਠੀਕ ਹੈ।
ਗ੍ਰਿਡ
ਮੈਂ ਪੂਰਾ ਐਡਵਾਂਸ।
ਇਹਨਾਂ ਦਾ ਵੀ ਪ੍ਰੋਬਲਮ ਛਿੱਬਰ ਸਾਹਿਬ ਦੀ ਹੋ ਗਈ।
ਜਿਹਦਾ ਮਕਸਦ ਕਿਆ ਸੀ ਖਰੜ ਦੇ ਵਿੱਚ?
ਦੇਖੋ, ਇਸ ਤਰ੍ਹਾਂ ਹੈ, ਸਾਡਾ ਇਹ ਖਰੜ ਮੇਰੀ ਲੋਕ ਸਭਾ ਦਾ ਅਹਿਮ ਹਿੱਸਾ ਹੈ, ਲੇਕਿਨ ਇੱਥੇ ਜਿਹੜਾ ਬੁਨਿਆਦੀ ਜਿਹੜੀਆਂ ਸੁਵਿਧਾਵਾਂ, ਖਾਸ ਕਰ ਜਿਹੜਾ ਸੀਵਰੇਜ ਦਾ ਪਾਣੀ ਦੀ ਨਿਕਾਸੀ, ਸੜਕਾਂ, ਪੀਣ ਵਾਲੇ ਪਾਣੀ ਨੂੰ ਲੈ ਕੇ ਔਰ ਬਰਸਾਤ ਦੇ ਦਿਨਾਂ 'ਚ ਬਹੁਤ ਮੁਸ਼ਕਲਾਂ ਲੋਕ ਸਾਹਮਣਾ ਕਰ ਪਾ ਰਹੇ।
ਜੀ,
ਉਹਦੇ ਲਈ ਮੇਰਾ ਅੱਜ ਕਿਉਂਕਿ ਸ਼ਨੀਵਾਰ ਐਤਵਾਰ ਸਾਨੂੰ ਲੋਕ ਸਭਾ ਛੁੱਟੀ ਹੁੰਦੀ ਹੈ, ਤਾਂ ਮੈਂ ਆਪ ਹੀ ਰਿਕੁਐਸਟ ਕੀਤੀ, ਸਾਡੇ ਸਾਰੇ ਐਮਸੀ ਸਾਹਿਬਾਨ ਖੜੇ ਆ, ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਵੀ, ਅਸੀਂ ਆਪ ਲੋਕਾਂ ਨੂੰ ਮਿਲ ਕੇ ਇਹਦਾ ਹੱਲ ਕੱਢੀਏ। ਸਾਡੇ ਅਫਸਰ ਸਾਹਿਬਾਨ ਨਾਲ ਆਏ ਆ, ਈਓ ਸਾਹਿਬ, ਸਾਡੇ ਐਕਸੀਅਨ ਸਾਹਿਬ। ਸੋ ਬਹੁਤ ਜਲਦੀ ਜਿਹੜਾ ਇੱਕ ਤੇ ਪਾਣੀ ਦੀ ਨਿਕਾਸੀ ਦਾ ਹੱਲ, ਦੂਜਾ ਸੜਕਾਂ ਦਾ, ਇਹ ਬਹੁਤ ਜਲਦੀ ਕਰਾਵਾਂਗੇ।
ਗ੍ਰਿਡ।
ਇਹ ਡੈਫੀਨੇਟਲੀ ਮੈਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ, ਖਰੜ ਵਾਲਿਆਂ ਨੂੰ ਖਾਸ ਕਰ ਇਹ ਬੇਨਤੀ ਵੀ ਕਰਦਾ ਕਿ ਇਹ ਡੈਫੀਨੇਟਲੀ ਸਾਡੀ ਜ਼ਿੰਮੇਵਾਰੀ ਹੈ ਔਰ ਲੋਕ ਇਹਦੇ 'ਚ ਕੋਈ ਦੋ ਰਾਏ ਨਹੀਂ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ, ਲੇਕਿਨ ਬਹੁਤ ਜਲਦੀ ਇਹ ਮੁਸ਼ਕਲਾਂ ਹੱਲ ਵੀ ਕਰਾਂਗੇ, ਫਿਰ ਇਹਨਾਂ ਦੇ ਵਿੱਚ ਆਵਾਂਗੇ, ਕਰਕੇ ਆਵਾਂਗੇ। ਸੋ ਮੇਰੀ ਬੇਨਤੀ ਹੈ ਬਸ ਸਹਿਯੋਗ ਕਰਨ, ਸਾਡੇ ਐਮਸੀ ਸਾਹਿਬਾਨ ਦਿਨ ਰਾਤ ਲੱਗਣਗੇ ਇਹਨਾਂ ਦੇ ਨਾਲ, ਪਾਰਟੀ ਲੀਡਰਸ਼ਿਪ ਵੀ ਲੱਗੀ ਹੋਈ।
Thank you ਜੀ। ਤੁਹਾਡੀ ਜਿਹੜੇ ਧਰਮ ਪਤਨੀ ਹੈ, ਉਹ ਕੌਂਸਲਰ ਹੈ, ਕੀ ਕਹਿਣਾ ਚਾਹੋਗੇ? ਅੱਜ ਮਾਲਵਿੰਦਰ ਸਿੰਘ ਕੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ, ਤੁਹਾਡੇ ਵਾਰਡ ਦੇ ਵਿੱਚ ਆਏ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ।
ਸਭ ਤੋਂ ਪਹਿਲਾਂ ਤਾਂ ਮੈਂ ਮਾਲਵਿੰਦਰ ਸਿੰਘ ਕੰਗ, ਐਮਪੀ ਹਲਕਾ ਅਨੰਦਪੁਰ ਸਾਹਿਬ, ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਖਰੜ ਸ਼ਹਿਰ ਵਿੱਚ ਆਏ ਅਤੇ ਮੇਰੇ ਵਾਰਡ ਵਿੱਚ ਵੀ ਆ ਕੇ ਉਹਨਾਂ ਨੇ ਲੋਕਾਂ ਦੀਆਂ ਪ੍ਰੋਬਲਮਾਂ ਸੁਣੀਆਂ। ਅਤੇ ਦੂਜੀ ਗੱਲ ਇਹ ਹੈ ਕਿ ਜਦੋਂ ਕਿਸੇ ਵੀ ਵਾਰਡ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲਦੇ ਆ, ਚਾਹੇ ਉਹ ਸੀਵਰੇਜ ਦਾ ਕੰਮ ਹੋਵੇ, ਚਾਹੇ ਡਰੇਨੇਜ ਦਾ ਕੰਮ ਹੋਵੇ, ਜਦੋਂ ਇੱਕ ਵਿਕਸਿਤ ਏਰੀਏ ਦੇ ਵਿੱਚ ਕੰਮ ਚੱਲੇਗਾ ਤਾਂ ਲੋਕਾਂ ਨੂੰ ਪਰੇਸ਼ਾਨੀ ਤਾਂ ਸਹਿਣੀ ਹੀ ਪਵੇਗੀ। ਦੂਜੀ ਗੱਲ ਹੈ, ਬਰਸਾਤਾਂ ਦੇ ਦਿਨ ਚੱਲਦੇ ਆ, ਬਰਸਾਤਾਂ ਦੇ ਦਿਨਾਂ ਕਰਕੇ ਪਾਣੀ ਖੜ੍ਹਾ ਹੋਣ ਕਰਕੇ ਵੀ ਕਾਫੀ ਪ੍ਰੋਬਲਮ ਆਈ ਹੈ ਅਤੇ ਉਸ ਕਰਕੇ ਵੀ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ। ਇਹਦੇ ਵਿੱਚ ਤਕਰੀਬਨ ਮੇਰੇ 4 ਤੋਂ 4.5 ਕਰੋੜ ਦੇ ਕੰਮ ਹੈ ਜਿਹੜੇ ਵਾਰਡ ਦੇ ਪਾਸ ਹੋਏ ਹੋਏ ਆ ਸਾਰੇ, ਅਤੇ ਬਾਰਿਸ਼ਾਂ ਕਰਕੇ ਕੰਮ ਨਹੀਂ ਹਾਲੇ ਹੋ ਰਹੇ। ਅਤੇ ਦੂਜੀ ਗੱਲ ਹੈ, ਜਦੋਂ ਇਹ ਐਵੇਂ ਦਾ ਕੋਈ ਚੱਲਦਾ ਹੈਗਾ ਸੀਵਰ ਦਾ ਜਾਂ ਕੰਮ ਦੂਜਾ ਕੰਮ ਚੱਲਦਾ, ਤਾਂ ਕੁਛ ਜਿਹੜੇ ਸ਼ਰਾਰਤੀ ਤੱਤਵ ਹੁੰਦੇ ਆ ਉਹਨਾਂ ਨੂੰ ਮੌਕਾ ਮਿਲ ਜਾਂਦਾ ਗੱਲਾਂ ਕਰਨ ਦਾ ਕਿ ਵੀ ਇਹ ਹੈ ਉਹ ਹੈ, ਪਰ ਕੰਮ ਨੇ ਜਦੋਂ ਆਪਣੀ ਸਪੀਡ ਨਾਲ ਚੱਲਣਾ ਹੁੰਦਾ ਹੈ ਅਤੇ ਬਾਰਿਸ਼ਾਂ ਦੇ ਦਿਨਾਂ ਵਿੱਚ ਉਹਦੀ ਸਪੀਡ ਘੱਟ ਜਾਂਦੀ ਹੈ। ਪਰ ਮੈਂ ਦੱਸਣਾ ਚਾਹੁੰਦਾ ਸਾਰੇ ਆਪਣੇ ਵਾਰਡ ਨੰਬਰ 13 ਦੇ ਨਿਵਾਸੀਆਂ ਨੂੰ ਕਿ ਜਿੰਨੇ ਵੀ ਵਾਰਡ ਦੇ ਕੰਮ ਹੈ ਸਾਰੇ ਐਮਸੀ ਮੈਮ ਜਸਵੀਰ ਕੌਰ ਜੀ ਦੇ ਥਰੂ ਹੋਣੇ ਆ, ਉਹਨਾਂ ਨੇ ਹੀ ਕਰਾਉਣੇ ਆ।